ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਗੱਲ ਕਰਾਂਗੇ ਅੱਜ ਰਾਤ ਦੇ ਮੌਸਮ ਦੀ ਤੇ ਕੱਲ੍ਹ ਨੂੰ ਵੀਹ ਤਰੀਕ ਦੇ ਮੌਸਮ ਦੀ ਤੇ ਲੰਘੇ ਹੋਏ ਦਿਨ ਦੀ ਕਿ ਕਿਹੋ ਜਿਹਾ ਉੱਨੀ ਤਰੀਕ ਦਾ ਦਿਨ ਰਿਹਾ। ਤੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਸਪੋਰਟ ਕਰਿਓ ਤੇ ਆਪਣੀ ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਵੱਧ ਤੋਂ ਵੱਧ ਫੋਲੋ ਜ਼ਰੂਰ ਕਰਿਓ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਦੇਖ ਪਾ ਰਹੇ ਹਾਂ ਜੋ ਮੌਸਮ ਦੀਆਂ ਤਸਵੀਰਾਂ ਨੇ, ਜਿਹੜਾ ਕਿ ਤੁਸੀਂ ਮੌਸਮ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਦੇਰ ਸ਼ਾਮ ਦਾ ਜਿਹੜਾ ਸੈਟਲਾਈਟ ਦੀ ਤਸਵੀਰ ਹੈ ਉਹ ਦੇਖ ਪਾ ਰਹੇ ਹੋ ਤੁਸੀਂ। ਇਸ ਸਮੇਂ ਜਿਹੜੀਆਂ ਤਸਵੀਰਾਂ ਨੇ, ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਜਿਹੜੀ ਬੱਦਲਵਾਈ ਉਹ ਐਂਟਰ ਕਰ ਚੁੱਕੀ ਹੈ। ਜਿਵੇਂ ਕਿ ਅਸੀਂ ਜੇਕਰ ਗੱਲ ਕਰੀਏ ਦਿਨ ਦੇ ਮੌਸਮ ਦੀ, ਜਿਵੇਂ ਅਸੀਂ ਤੁਹਾਨੂੰ ਇਹ ਸੈਟਲਾਈਟ ਦੀ ਤਸਵੀਰ ਦਿਖਾਈ ਸੀ ਦਿਨ ਵੇਲੇ, ਤਾਂ ਦਿਨ ਵੇਲੇ ਬੱਦਲਵਾਈ ਸੀ ਜਿਹੜੀ ਉਹ ਪੰਜਾਬ ਤੋਂ ਥੋੜ੍ਹੀ ਜਿਹੀ ਪਿੱਛੇ ਸੀ। ਇਸ ਜਗ੍ਹਾ ਦੇ ਉੱਤੇ ਰਾਜਸਥਾਨ ਤੋਂ ਥੋੜ੍ਹੀ ਜਿਹੀ ਸਾਈਡ ਦੇ ਉੱਤੇ ਰਹੀ ਅਤੇ ਹੌਲੀ ਹੌਲੀ ਇਹ ਦੁਪਹਿਰ ਤੱਕ ਗਿਆਰਾਂ ਬਾਰਾਂ ਵਜੇ ਤੱਕ, ਬਾਰਾਂ ਇੱਕ ਵਜੇ ਤੱਕ ਕਹਿ ਸਕਦੇ ਆਪਾਂ, ਰਾਜਸਥਾਨ ਦੇ ਖੇਤਰਾਂ ਦੇ ਵਿੱਚ ਪਹੁੰਚੀ, ਜਿੱਥੋਂ ਅਸੀਂ ਦੋ ਤਿੰਨ ਤਸਵੀਰਾਂ ਵੀ ਸ਼ੇਅਰ ਕੀਤੀਆਂ ਨੇ ਕਿ ਜਿਹੜਾ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਸ਼ੁਰੂ ਹੋਈਆਂ ਨੇ। ਅਤੇ ਉਸੇ ਤਰ੍ਹਾਂ ਇਸ ਸਮੇਂ ਇਹ ਬੱਦਲਵਾਈ ਹੈ ਜਿਹੜੀ ਪੰਜਾਬ, ਹਰਿਆਣਾ ਦੇ ਬਹੁਤੇ ਖੇਤਰਾਂ ਵਿੱਚ, ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਜਿਹੜੀ ਪਹੁੰਚ ਚੁੱਕੀ ਹੈ। ਪੰਜਾਬ ਦੇ ਵਿੱਚ ਦੇਖ ਸਕਦੇ ਹੋ ਪੂਰੀ ਚਾਦਰ ਹੈ ਜਿਹੜੀ ਚਿੱਟੇ ਰੰਗ ਦੀ ਹੋ ਚੁੱਕੀ ਹੈ। ਇਹ ਸਾਰਾ ਪੰਜਾਬ ਆ ਜਿਹੜਾ ਜਿਹਦੇ ਵਿੱਚ ਬੱਦਲਾਂ ਦੀ ਆਵਾਜਾਈ ਜਿਹੜੀ ਅੱਸੀ ਤੋਂ ਨੱਬੇ ਪਰਸੈਂਟ ਇਲਾਕਿਆਂ ਦੇ ਵਿੱਚ ਪਹੁੰਚ ਚੁੱਕੀ ਹੈ, ਪਰੰਤੂ ਮੀਂਹ ਦੀਆਂ ਕਾਰਵਾਈਆਂ ਹਜੇ ਕੁਝ ਕੁ ਖੇਤਰਾਂ ਦੇ ਵਿੱਚ ਹੀ ਸ਼ੁਰੂ ਹੋਈਆਂ ਨੇ, ਜਿਵੇਂ ਆਪਾਂ ਕਹਿ ਸਕਦੇ ਹਾਂ ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ, ਬਠਿੰਡਾ, ਮਾਨਸਾ, ਸੰਗਰੂਰ ਜਾਂ ਕੁਝ ਕੁ ਸ੍ਰੀ ਮੁਕਤਸਰ ਸਾਹਿਬ ਦੇ ਇਲਾਕੇ ਜਾਂ ਤਰਨਤਾਰਨ ਸਾਹਿਬ ਦੇ ਇਲਾਕੇ, ਇਹਨਾਂ ਦੇ ਵਿੱਚ ਜਿਹੜੀਆਂ ਹਲਕੀਆਂ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਅੱਧੀ ਰਾਤ ਤੋਂ ਬਾਅਦ, ਯਾਨੀ ਕਿ ਅੱਠ ਕਹਿ ਸਕਦੇ ਹਾਂ ਅੱਠ ਵਜੇ ਤੋਂ ਲੈ ਕੇ ਅੱਧੀ ਕੁ ਰਾਤ ਤੱਕ ਸ਼ੁਰੂ ਹੋਈਆਂ ਵੀਆਂ ਰਹਿਣਗੀਆਂ। ਕਿਤੇ ਮੀਂਹ ਆ ਜਾਊਗਾ, ਕਿਤੇ ਹਲਕਾ ਜਿਹਾ ਕਿਣਮਣ ਕਣੀ ਹੋ ਕੇ ਇਸ ਤਰ੍ਹਾਂ ਦੀ ਜਿਹੜੀ ਬੱਦਲਵਾਈ ਆ ਅੱਗੇ ਵੱਲ ਨੂੰ ਆਉਂਦੀ ਹੋਈ ਨਜ਼ਰ ਆਊਗੀ। ਅਤੇ ਇਸ ਸਮੇਂ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ ਹਰਿਆਣੇ ਦੀ ਵੀ, ਹਰਿਆਣੇ ਦੇ ਵਿੱਚ ਵੀ ਜਿਹੜਾ ਮੌਸਮ ਆ ਉਹ ਬੱਦਲਵਾਈ ਵਾਲਾ ਬਣ ਚੁੱਕਿਆ, ਦੇਖ ਸਕਦੇ ਹੋ ਹਰਿਆਣੇ ਦੇ ਵਿੱਚ ਵੀ ਅਤੇ ਇੱਧਰ ਰਾਜਸਥਾਨ ਦੇ ਵਿੱਚ ਵੀ ਅਤੇ ਇੱਧਰ ਜੰਮੂ ਐਂਡ ਕਸ਼ਮੀਰ ਦੇ ਵਿੱਚ ਵੀ ਜਿਹੜਾ ਇਹ ਸਿਸਟਮ ਐਕਟਿਵ ਹੋ ਚੁੱਕਿਆ। ਦੋਸਤੋ, ਦੇਖ ਸਕਦੇ ਹੋ ਪੂਰੀ ਤਸਵੀਰ ਇੱਧਰ ਹਿਮਾਚਲ ਦੇ ਵਿੱਚ, ਦਿੱਲੀ ਦੇ ਕੁਝ ਖੇਤਰਾਂ ਦੇ ਵਿੱਚ ਇਸ ਤਰ੍ਹਾਂ ਜਿਹੜਾ ਸਿਸਟਮ ਆ ਐਕਟਿਵ ਹੋ ਚੁੱਕਿਆ, ਜਿਹੜਾ ਕਿ ਅਸੀਂ ਪਹਿਲਾਂ ਵੀ ਦੱਸਿਆ ਸੀ ਪੂਰਾ ਸਟਰੋਂਗ ਸਿਸਟਮ ਹੈ। ਅਤੇ ਇਸ ਦੇ ਨਾਲ ਅੱਜ ਰਾਤ ਨੂੰ ਤਾਂ ਅੱਧੀ ਕੁ ਰਾਤ ਤੋਂ ਬਾਅਦ ਜ਼ਿਆਦਾ ਕਾਰਵਾਈਆਂ ਹੋਣੀਆਂ ਸ਼ੁਰੂ ਹੋਣਗੀਆਂ ਮੀਂਹ ਦੀਆਂ। ਕੁਝ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਟੁੱਟਵੇਂ ਰੂਪ ਦੇ ਵਿੱਚ ਹੋਣਗੀਆਂ ਅਤੇ ਕੁਝ ਦੇ ਵਿੱਚ ਹਲਕੇ ਤੋਂ ਥੋੜ੍ਹਾ ਜਿਹਾ ਦਰਮਿਆਨੇ ਤੋਂ ਥੋੜ੍ਹਾ ਜਿਹਾ ਜ਼ਿਆਦਾ ਅਤੇ ਕੁਝ ਦੇ ਵਿੱਚ ਹਲਕਾ ਦਰਮਿਆਨਾ ਮੀਂਹ ਹੈ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲੂਗਾ ਅੱਧੀ ਰਾਤ ਤੋਂ ਬਾਅਦ ਜ਼ਿਆਦਾਤਰ। ਅਤੇ ਬਾਕੀ ਸਵੇਰ ਦੇ ਸਮੇਂ ਵੀ ਬੱਦਲਵਾਈ ਹੋਊਗੀ ਅਤੇ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਰਹਿਣਗੀਆਂ। ਅਤੇ ਕੱਲ੍ਹ ਨੂੰ ਦਸ ਗਿਆਰਾਂ ਵਜੇ ਜਾਂ ਬਾਰਾਂ ਇੱਕ ਵਜੇ ਦੇ ਕਰੀਬ ਜੇਕਰ ਹਲਕਾ ਜਿਹਾ ਸੂਰਜ ਨਿਕਲਦਾ, ਅਤੇ ਹਜੇ ਵੀ ਜਿਹੜੀਆਂ ਆਪਾਂ ਹਵਾਵਾਂ ਦੀ ਗੱਲ ਕਰੀਏ ਤਾਂ ਹਜੇ ਕੁਝ ਖੇਤਰਾਂ ਦੇ ਵਿੱਚ ਹਵਾਵਾਂ ਨੇ ਜਿਹੜੀਆਂ ਉੱਤਰ ਪੱਛਮੀ ਚੱਲ ਰਹੀਆਂ ਨੇ। ਜਿਉਂ ਹੀ ਪੁਰੇ ਦੀਆਂ ਹਵਾਵਾਂ ਚੱਲਦੀਆਂ ਨੇ ਤਾਂ ਇਹ ਸਿਸਟਮ ਆ ਜਿਹੜਾ ਪੂਰੇ ਆਪਾਂ ਕਹਿ ਸਕਦੇ ਖੇਤਰ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਉੱਪਰ ਦੀ ਲੰਘਣਾ ਸ਼ੁਰੂ ਹੋ ਜਾਊਗਾ ਅਤੇ ਉਹਦੇ ਨਾਲ ਮੀਂਹ ਦੀਆਂ ਕਾਰਵਾਈਆਂ ਦੇ ਵਿੱਚ ਜਿਹੜਾ ਹੋਰ ਵਾਧਾ ਹੋ ਜਾਊਗਾ, ਕਿਉਂਕਿ ਪੁਰੇ ਦੀਆਂ ਹਵਾਵਾਂ ਦੇ ਨਾਲ ਜਿਹੜੀ ਆਪਾਂ ਕਹਿ ਸਕਦੇ ਹਾਂ ਤਾਪਮਾਨ ਵੀ ਵਧਣ ਵੱਧ ਜਾਂਦਾ ਅਤੇ ਗਰਮੈਸ਼ ਜਿਹੀ ਵੀ ਬਣ ਜਾਂਦੀ ਆ, ਅਤੇ ਜਿਹਦੇ ਨਾਲ ਕੱਲ੍ਹ ਨੂੰ ਦਿਨ ਵੇਲੇ ਗੜੇਮਾਰੀ ਦੀ ਜਿਹੜੀ ਸੰਭਾਵਨਾ ਜਾਪ ਰਹੀ ਹੈ ਦੋਸਤੋ, ਇਸ ਦੇ ਵਿੱਚ ਕੋਈ ਦੋ ਰਾਵਾਂ ਨਹੀਂ। ਪਰੰਤੂ ਆਪਾਂ ਅਰਦਾਸ ਇਹੀ ਕਰਦੇ ਹਾਂ ਕਿ ਅਜਿਹੀ ਕੁਦਰਤੀ ਆਫਤ ਤੋਂ ਬਚਾ ਕੇ ਰੱਖੇ ਪਰਮਾਤਮਾ। ਕਣਕਾਂ ਜਿਹੜੀਆਂ ਨਿਸਾਰੇ ਦੇ ਉੱਤੇ ਨੇ, ਹੋਰ ਵੀ ਫਸਲਾਂ ਨਿਸਾਰੇ ਦੇ ਉੱਤੇ ਨੇ, ਅਤੇ ਅੱਜ ਸਰ੍ਹੋਂ ਦਾ ਜਿਹੜਾ ਨੁਕਸਾਨ ਆ ਥੋੜ੍ਹਾ ਜਿਹਾ ਰਾਜਸਥਾਨ ਦੇ ਵਿੱਚ ਜ਼ਰੂਰ ਹੋਇਆ, ਕਿਉਂਕਿ ਮੀਂਹ ਦੀਆਂ ਕਾਰਵਾਈਆਂ ਤੇਜ਼ ਹੋਈਆਂ ਨੇ, ਜਿਨ੍ਹਾਂ ਦੇ ਨਾਲ ਸਰਸੋਂ ਦੀ ਫਸਲ ਆ ਜਿਹੜੀ ਉਹ ਪੱਕਣ ਦੇ ਕਿਨਾਰੇ ਆ ਅਤੇ ਉਸ ਨੂੰ ਨੁਕਸਾਨ ਆ ਜਿਹੜਾ ਹੋਇਆ। ਅਤੇ ਵਾਹਿਗੁਰੂ ਮਿਹਰ ਕਰੇ ਜਾਂ ਕੁਦਰਤ ਦੇ ਇਹ ਰੰਗ ਨੇ, ਜੋ ਵੀ ਕਰਨਾ ਉਸਨੇ ਕਰਨਾ। ਦੋਸਤੋ, ਆਪਾਂ ਤਾਂ ਅਰਦਾਸ ਹੀ ਕਰ ਸਕਦੇ ਹਾਂ ਕਿ ਅਜਿਹੀਆਂ ਕੁਦਰਤੀ ਕਰੋਪੀਆਂ ਤੋਂ ਪਰਮਾਤਮਾ ਜਿਹੜਾ ਬਚਾ ਕੇ ਰੱਖੇ। ਅਤੇ ਬਾਕੀ ਮੌਸਮ ਦੇ ਵਿੱਚ ਤਬਦੀਲੀ ਜਿਹੜੀ ਕੱਲ੍ਹ ਨੂੰ ਦੁਪਹਿਰ ਤੋਂ ਬਾਅਦ ਤੱਕ ਜਿਹੜੀ ਰਹੂਗੀ, ਦੇਰ ਸ਼ਾਮ ਤੱਕ। ਦਿਨ ਵੇਲੇ ਕੋਈ ਅਪਡੇਟ ਬਦਲਾਵ ਦੀ ਆਉਂਦੀ ਹੈ, ਉਹ ਅਸੀਂ ਸਾਂਝੀ ਕਰਾਂਗੇ ਤੁਹਾਡੇ ਨਾਲ ਜਾਣਕਾਰੀ ਵੀਡੀਓ ਬਣਾ ਕੇ ਜਾਂ ਲਾਈਵ ਹੋ ਕੇ। ਅਤੇ ਫਿਲਹਾਲ ਜਿਹੜਾ ਮੌਸਮ ਆ ਉਹ ਬਦਲ ਚੁੱਕਿਆ ਦੋਸਤੋ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਵੱਖ-ਵੱਖ ਖੇਤਰਾਂ ਦੇ ਵਿੱਚ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ, ਉਹ ਵੀ ਤੁਹਾਨੂੰ ਦੂਸਰੇ ਸੈਟਲਾਈਟ ਦੀ ਜਿਹੜੀ ਤਸਵੀਰ ਆ ਲਾਈਵ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਅਤੇ ਸਭ ਤੋਂ ਪਹਿਲਾਂ ਆਪਾਂ ਰਾਤ ਦੇ ਮੌਸਮ ਦੇ ਵਿੱਚ ਪਰਸੈਂਟੇਜ ਦੇਖ ਲਈਏ, ਕਿੰਨੇ ਕੁ ਪਰਸੈਂਟ ਜਿਹੜਾ ਮੀਂਹ ਦੇ ਜਿਹੜੇ ਚਾਂਸ ਨੇ ਉਹ ਬਣੇ ਹੋਏ ਨੇ। ਦੋਸਤੋ, ਸਭ ਤੋਂ ਪਹਿਲਾਂ ਅੱਜ ਰਾਤ ਦਾ ਮੌਸਮ ਦੇਖ ਸਕਦੇ ਹੋ ਤੁਸੀਂ, ਸਤੱਤਰ ਪਰਸੈਂਟ ਜਿਹੜੇ ਚਾਂਸ ਬਣ ਚੁੱਕੇ ਨੇ। ਅੱਜ ਮੀਂਹ ਪੂਰਾ ਪੂਰਾ ਜਿਹੜਾ ਅੱਧੀ ਰਾਤ ਤੋਂ ਬਾਅਦ ਪੰਜਾਬ ਦੇ ਬਹੁਤ ਸਾਰੇ ਖੇਤਰਾਂ ਦੇ ਵਿੱਚ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲੂਗਾ। ਅਤੇ ਹਵਾਵਾਂ ਦੀ ਦਿਸ਼ਾ ਵੀ ਜਿਹੜੀ ਉਹ ਪੂਰਬੀ ਹੋ ਜਾਊਗੀ ਥੋੜ੍ਹੇ ਸਮੇਂ ਬਾਅਦ। ਕੁਝ ਖੇਤਰਾਂ ਦੇ ਵਿੱਚ ਹਜੇ ਥੋੜ੍ਹਾ ਜਿਹਾ ਆਪਾਂ ਕਹਿ ਸਕਦੇ ਹਾਂ ਦੱਖਣ ਪੱਛਮੀ ਜਾਂ ਉੱਤਰ ਪੱਛਮੀ ਹਵਾਵਾਂ ਹੀ ਚੱਲ ਰਹੀਆਂ ਨੇ। ਅਤੇ ਵੀਹ ਤਰੀਕ ਦਾ ਮੌਸਮ ਵੀ ਦੇਖ ਸਕਦੇ ਹੋ ਤੁਸੀਂ, ਵੀਹ ਤਰੀਕ ਨੂੰ ਵੀ ਜਿਹੜੇ ਸੱਤਰ ਪਰਸੈਂਟ ਪੂਰੇ ਪੂਰੇ ਜਿਹੜੇ ਮੀਂਹ ਦੇ ਚਾਂਸ ਨੇ। ਅਸੀਂ ਆਪਦੇ ਕੋਲੋਂ ਕੁਝ ਨਹੀਂ ਦੱਸ ਰਹੇ ਦੋਸਤੋ, ਜੋ ਮੌਸਮ ਵਿਭਾਗ ਦੀਆਂ ਹਦੈ ਜੋ ਪ੍ਰਾਈਵੇਟ ਸੰਸਥਾਵਾਂ ਦੇ ਸੈਟਲਾਈਟ ਨੇ ਉਹਨਾਂ ਦੇ ਉੱਤੋਂ ਜਾਂ ਦੂਸਰਾ ਜਿਹੜਾ ਸੰਸਥਾ ਉਹਨਾਂ ਦੀ ਅਫੀਸ਼ੀਅਲ ਸਾਈਟ ਆ ਉਸ ਦੇ ਉੱਤੇ ਇਹ ਜਾਣਕਾਰੀ ਜਿਹੜੀ ਅਸੀਂ ਇਕੱਠੀ ਕਰਕੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਅਤੇ ਉਸ ਤੋਂ ਬਾਅਦ ਇੱਕੀ ਤਰੀਕ ਨੂੰ ਮੌਸਮ ਆ ਜਿਹੜਾ ਫਿਰ ਉਹ ਠੀਕ ਠਾਕ ਹੋਣਾ ਸ਼ੁਰੂ ਹੋ ਜਾਊਗਾ। ਤੁਸੀਂ ਦੇਖ ਸਕਦੇ ਹੋ ਬੱਦਲਾਂ ਦੀ ਆਵਾਜਾਈ ਜ਼ਰੂਰ ਰਹੂਗੀ ਅਤੇ ਬਾਈ ਤਰੀਕ ਨੂੰ ਵੀ ਮੌਸਮ ਇਹ ਠੀਕ ਠਾਕ ਹੋਣਾ ਸ਼ੁਰੂ ਹੋ ਜਾਊਗਾ। ਆਪਾਂ ਗੱਲ ਕਰਦੇ ਹਾਂ ਅੱਜ ਦੇ ਸਿਸਟਮ ਦੀ। ਦੋਸਤੋ, ਤੁਹਾਨੂੰ ਲੈ ਚੱਲਦੇ ਹਾਂ ਅਸੀਂ ਰਡਾਰ ਦੇ ਉੱਤੇ, ਜੋ ਭਾਰਤੀ ਮੌਸਮ ਵਿਗਿਆਨ ਦਾ ਤੀਜਾ ਸੈਟਲਾਈਟ ਆ, ਉਸ ਦੇ ਅਫੀਸ਼ੀਅਲ ਸਾਈਟ ਦੇ ਉੱਤੋਂ ਜਿਹੜੀ ਪ੍ਰਾਈਵੇਟ ਸੰਸਥਾ ਦਾ ਰਡਾਰ ਹੈ ਉਸ ਦੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਜੋ ਕਿ ਤੁਸੀਂ ਦੇਖ ਪਾਓਗੇ ਮੀਂਹ ਦੀਆਂ ਕਾਰਵਾਈਆਂ ਕਿੱਥੇ ਕਿੱਥੇ ਜਿਹੜੀਆਂ ਇਸ ਸਮੇਂ ਹੋ ਰਹੀਆਂ ਨੇ, ਅਤੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਦੋਸਤੋ। ਦੇਖ ਸਕਦੇ ਹੋ ਜਿਹੜਾ ਫਾਜ਼ਿਲਕਾ, ਫਿਰੋਜ਼ਪੁਰ, ਬਟਾਲਾ, ਜਲੰਧਰ ਅਤੇ ਫਾਜ਼ਿਲਕਾ, ਅਬੋਹਰ, ਬਠਿੰਡਾ, ਮਾਨਸਾ ਦੇ ਇਲਾਕਿਆਂ ਦੇ ਵੱਲ ਇਹ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ, ਪਰੰਤੂ ਬੱਦਲਵਾਈ ਜਿਹੜੀ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਆ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਮੀਂਹ ਦੀਆਂ ਕਾਰਵਾਈਆਂ ਇੰਨੇ ਦੇ ਵਿੱਚ ਜਿਹੜਾ ਗਰਜ ਲਿਸ਼ਕ ਆ ਜਿਹੜੀ ਪੰਜਾਬ ਦੇ ਵਿੱਚ ਹੋਣੀ ਸ਼ੁਰੂ ਹੋ ਚੁੱਕੀ ਹੈ। ਇਹ ਤਸਵੀਰਾਂ ਤੁਹਾਡੇ ਨਾਲ ਲਾਈਵ ਨੇ, ਜਿਹੜੀਆਂ ਸੈਟਲਾਈਟਾਂ ਦੀਆਂ ਤਸਵੀਰਾਂ ਨੇ ਦੋਸਤੋ ਸਾਂਝੀਆਂ ਕਰ ਰਹੇ ਹਾਂ। ਤੁਸੀਂ ਇਸ ਸਮੇਂ ਦੀ ਜਿਹੜੀ ਤਸਵੀਰ ਪੰਜਾਬ ਦੀ ਦੇਖ ਸਕਦੇ ਹੋ। ਪੰਜਾਬ ਅਤੇ ਹਰਿਆਣੇ ਦੇ ਵਿੱਚ ਵੀ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਸ਼ੁਰੂ ਹੋ ਚੁੱਕੀਆਂ ਨੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਇਹ ਹਰਿਆਣਾ ਆ ਗਿਆ, ਇਹ ਰਾਜਸਥਾਨ ਆ ਗਿਆ, ਇਹ ਪੰਜਾਬ ਆ ਗਿਆ। ਜਿੱਥੇ ਜਿੱਥੇ ਗ੍ਰੀਨ ਕਲਰ, ਇੱਧਰ ਨਿਊ ਦਿੱਲੀ ਦੇ ਵਿੱਚ ਵੀ ਆ ਗਈਆਂ, ਹਿਮਾਚਲ ਦੇ ਵਿੱਚ ਵੀ ਹਲਕੀਆਂ ਨੇ, ਇੱਧਰੋਂ ਲਹਿੰਦੇ ਪੰਜਾਬ ਤੇ ਆਪਾਂ ਕਹਿ ਸਕਦੇ ਹਾਂ ਹਿਮਾ ਜੰਮੂ ਐਂਡ ਕਸ਼ਮੀਰ ਦੇ ਵਿੱਚ ਵੀ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਵੱਖ-ਵੱਖ ਖੇਤਰਾਂ ਦੇ ਵਿੱਚ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਨੇ ਅੱਜ ਰਾਤ ਤੋਂ। ਇਹ ਕੱਲ੍ਹ ਨੂੰ ਦਿਨ ਵੇਲੇ ਤੱਕ ਜਿਹੜੀਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਅਤੇ ਦਿਨ ਦੇ ਤਾਪਮਾਨ ਸੀ ਜਿਹੜੇ ਉਹ ਦੁਪਹਿਰ ਤੱਕ ਆਪਾਂ ਕਹਿ ਸਕਦੇ ਹਾਂ ਅਠਾਈ, ਸਤਾਈ, ਅਠਾਈ, ਉਨੱਤੀ ਡਿਗਰੀ ਤੱਕ ਰਹੇ ਨੇ, ਅਤੇ ਉਸ ਤੋਂ ਬਾਅਦ ਜਿਹੜੇ ਰਾਤ ਨੂੰ ਅੱਜ ਠੰਡੇ ਹੋ ਜਾਣਗੇ ਥੋੜ੍ਹਾ ਜਿਹਾ ਮੌਸਮ ਜਦੋਂ ਵੀ ਮੀਂਹ ਪਊਗਾ। ਅਤੇ ਕੱਲ੍ਹ ਨੂੰ ਜੇਕਰ ਗੜੇਮਾਰੀ ਹੁੰਦੀ ਹੈ ਤਾਂ ਕੱਲ੍ਹ ਨੂੰ ਵੀ ਰਾਤ ਦਾ ਜਿਹੜਾ ਤਾਪਮਾਨ ਉਹ ਗਿਰਾਵਟ ਦੇ ਵਿੱਚ ਆਜੂ ਅਤੇ ਕੱਲ੍ਹ ਨੂੰ ਦਿਨ ਵੇਲੇ ਵੀ ਜਿਹੜਾ ਮੌਸਮ ਆ ਉਹ ਠੰਡਾ ਰਹੂਗਾ। ਇਸ ਕਰਕੇ ਦੋਸਤੋ ਤਾਪਮਾਨ ਦੇ ਵਿੱਚ ਜਿਹੜੀ ਉਹ ਕੱਲ੍ਹ ਨੂੰ ਗਿਰਾਵਟ ਆ ਜੂਗੀ। ਅੱਜ ਰਾਤ ਨੂੰ ਅੱਧੀ ਕੁ ਰਾਤ ਤੋਂ ਬਾਅਦ ਇਹ ਤਾਪਮਾਨ ਦੇ ਵਿੱਚ ਜਿਹੜੀ ਜਿਉਂ-ਜਿਉਂ ਹਵਾ ਤੇਜ਼ ਚੱਲਣੀ ਹੈ ਪੂਰੇ ਦੀ ਅਤੇ ਯਾਰ ਦੂਜਾ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਜਾਣਗੀਆਂ ਤਾਂ ਤਾਪਮਾਨ ਜਿਹੜਾ ਗਿਰਾਵਟ ਦੇ ਵਿੱਚ ਆ ਜਾਊਗਾ। ਜਿਹੜਾ ਕਿ ਬਾਰਾਂ ਤੇਰ੍ਹਾਂ ਡਿਗਰੀ ਦੇ ਆਸ-ਪਾਸ ਚੱਲ ਰਿਹਾ ਸੀ ਉਹ ਪੰਜ ਤੋਂ ਛੇ ਡਿਗਰੀ ਦੇ ਸੱਤ ਡਿਗਰੀ ਦੇ ਵਿੱਚ ਵਿੱਚ ਰਹਿਣ ਦੀ ਜਿਹੜੀ ਸੰਭਾਵਨਾ ਜਾਪ ਰਹੀ ਹੈ। ਅਤੇ ਬਾਕੀ ਸਵੇਰ ਦੇ ਸਮੇਂ ਜੋ ਵੀ ਅਪਡੇਟ ਆਊਗੀ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਸਮੇਂ ਅਸੀਂ ਲੈ ਚੱਲਦੇ ਤੁਹਾਨੂੰ ਚੌਥੇ ਸੈਟਲਾਈਟ ਦੀ ਤਸਵੀਰ 'ਤੇ, ਫਿਰ ਉਸ ਤੋਂ ਬਾਅਦ ਪੰਜਵਾਂ ਸੈਟਲਾਈਟ ਆ ਜਿਹੜਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਦੋਸਤੋ ਬਣੇ ਰਹੋ, ਵੀਡੀਓ ਲੰਬੀ ਜ਼ਰੂਰ ਹੁੰਦੀ ਹੈ ਸਾਡੀ, ਅਸੀਂ ਪੂਰੀ ਅਪਡੇਟ ਜਿਹੜੀ ਤੁਹਾਡੇ ਤੱਕ ਇਕੱਲੇ ਇਕੱਲੇ ਸੈਟਲਾਈਟ ਦੀ ਦਿਖਾਉਂਦੇ ਹਾਂ। ਕਿ ਕਈ ਵਾਰੀ ਨੈਟਵਰਕ ਦੀ ਪ੍ਰੋਬਲਮ ਦੇ ਕਾਰਨ ਇੱਕ ਸੈਟਲਾਈਟ ਦੀ ਤਸਵੀਰ ਹੁੰਦੀ ਹੈ ਜਿਹੜੀ ਉਹ ਕਲੀਅਰ ਨਹੀਂ ਆਉਂਦੀ, ਇਸ ਕਰਕੇ ਤੁਸੀਂ ਦੇਖ ਪਾ ਰਹੇ ਹੋ ਜਿਹੜੇ ਪੰਜਾਬ ਦੇ ਸੈਟਲਾਈਟ ਦੇ ਜਿਹੜੇ ਪ੍ਰਾਈਵੇਟ ਸੰਸਥਾਵਾਂ ਦੇ ਸੈਟਲਾਈਟ ਨੇ ਉਸ ਦੇ ਵਿੱਚ ਬੱਦਲਾਂ ਦੀ ਆਵਾਜਾਈ ਦੇਖ ਸਕਦੇ ਹੋ ਤੁਸੀਂ ਕਿੰਨੀ ਤੇਜ਼ ਹੈ, ਪੂਰੇ ਪੰਜਾਬ ਵਿੱਚ ਆ ਚੁੱਕੀ ਹੈ। ਇਸ ਸਮੇਂ ਦੀਆਂ ਤਸਵੀਰਾਂ ਦੇਖ ਸਕਦੇ ਹੋ ਜਿਹੜਾ ਰਾਜਸਥਾਨ, ਹਰਿਆਣਾ, ਨਿਊ ਦਿੱਲੀ, ਹਿਮਾਚਲ ਦੇ ਵਿੱਚ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਵੱਖ-ਵੱਖ ਖੇਤਰਾਂ ਦੇ ਵਿੱਚ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਕੁਝ ਖੇਤਰਾਂ ਦੇ ਵਿੱਚ, ਕੁਝ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ। ਅਤੇ ਲਾਈਵ ਜਿਹੜੀ ਸੈਟਲਾਈਟਾਂ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਬੱਦਲਵਾਈ ਦੇ ਵਿੱਚ ਦੀ ਇਹ ਹਵਾਵਾਂ ਦੀ ਦਿਸ਼ਾ ਵੀ ਜਿਹੜੀ ਬਦਲਣੀ ਸ਼ੁਰੂ ਹੋ ਚੁੱਕੀ ਹੈ, ਜਿਹੜੀ ਕਿ ਕੱਲ੍ਹ ਇਸ ਸਾਈਡ ਨੂੰ ਸੀ, ਅੱਜ ਇਸ ਸਾਈਡ ਨੂੰ ਜਿਹੜੀ ਚੱਲਣੀ ਸ਼ੁਰੂ ਹੋਣ ਜਾ ਰਹੀ ਹੈ ਕੁਝ ਖੇਤਰਾਂ ਦੇ ਵਿੱਚ।
ਅਤੇ ਬਾਕੀ ਤੁਹਾਨੂੰ ਸਮੇਂ-ਸਮੇਂ ਦੇ ਉੱਤੇ ਜਿਹੜੀ ਵੀ ਅਪਡੇਟ ਆਉਂਦੀ ਰਹਿੰਦੀ ਹੈ, ਅਸੀਂ ਹਰ ਸਮੇਂ-ਸਮੇਂ ਪਲ ਪਲ ਦੀ ਅਪਡੇਟ ਸਭ ਤੋਂ ਪਹਿਲਾਂ Mosam Punjab T V YouTube channel ਅਤੇ ਫੇਸਬੁੱਕ I D ਸਤਿਗੁਰ ਭੰਗੂ ਦੇ ਉੱਤੇ ਸਾਂਝੀ ਕਰਦੇ ਰਹਿੰਦੇ ਹਾਂ। ਦੋਸਤੋ, ਇਸ ਸਮੇਂ ਦੀਆਂ ਜਿਹੜੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਉੱਨੀ ਤਰੀਕ ਦਾ ਜਿਹੜਾ ਇਹ ਮੌਸਮ ਆ ਬਣ ਚੁੱਕਿਆ, ਤੁਸੀਂ ਦੇਖ ਸਕਦੇ ਹੋ ਬੱਦਲਵਾਈ ਵਾਲਾ ਬਣ ਚੁੱਕਿਆ, ਮੀਂਹ ਵਾਲਾ ਬਣ ਚੁੱਕਿਆ ਕੁਝ ਖੇਤਰਾਂ ਦੇ ਵਿੱਚ। ਇਹ ਦੇਖ ਸਕਦੇ ਹੋ ਤੁਸੀਂ, ਜਿਹੜੀਆਂ ਗ੍ਰੀਨ ਕਲਰ ਦੀਆਂ ਧਾਰੀਆਂ ਇਸ ਦੇ ਵਿੱਚ ਸਿਸਟਮ ਦੇ ਵਿੱਚ ਦਿਖਾਈ ਦੇ ਰਹੀਆਂ ਨੇ, ਤਾਂ ਉਹ ਮੀਂਹ ਦੀਆਂ ਕਾਰਵਾਈਆਂ ਨੇ। ਚੰਡੀਗੜ੍ਹ ਦੇ ਨਾਲ ਇਲਾਕੇ ਅਤੇ ਗੁਰਦਾਸਪੁਰ ਵਾਲੇ ਇਲਾਕੇ ਕੱਲ੍ਹ ਨੂੰ ਜਿਹੜੀ ਗੜੇਮਾਰੀ ਹੈ ਉਹ ਦੁਪਹਿਰ ਤੋਂ ਬਾਅਦ ਕੁਝ ਖੇਤਰ ਨੇ ਜਿਹੜੇ ਕਿ ਅਸੀਂ ਕਹਿ ਸਕਦੇ ਹਾਂ, ਜਿਹੜੇ ਕਿ ਅਸੀਂ ਕਹਿ ਸਕਦੇ ਹਾਂ ਕਿ ਜਿਵੇਂ ਆਪਾਂ ਕਹਿ ਸਕਦੇ ਹਾਂ ਗੁਰਦਾਸਪੁਰ ਤੋਂ ਲੈ ਕੇ ਪਠਾਨਕੋਟ ਤੋਂ ਲੈ ਕੇ ਕੁਝ ਮਾਲਵੇ ਦੇ ਖੇਤਰ, ਕੁਝ ਮਾਝੇ ਦੇ, ਕੁਝ ਦੁਆਬੇ ਦੇ ਜਾਂ ਹਰਿਆਣੇ ਦੇ ਜਾਂ ਰਾਜਸਥਾਨ ਦੇ ਕੁਝ ਖੇਤਰ, ਜਿੱਥੇ ਜਿੱਥੇ ਗੜੇਮਾਰੀ ਜਿਹੜੀ ਕੱਲ੍ਹ ਨੂੰ ਹੋਣ ਦੀ ਪੂਰੀ ਪੂਰੀ ਜਿਹੜੀ ਸੰਭਾਵਨਾ ਜਤਾਈ ਗਈ ਹੈ। ਅਤੇ ਉਸ ਤੋਂ ਬਾਅਦ ਦੋਸਤੋ, ਗੜੇਮਾਰੀ ਤੋਂ ਇਲਾਵਾ ਅੱਜ ਰਾਤ ਨੂੰ ਵੀ ਮਾਲਵੇ ਦੇ ਬਹੁਤੇ ਖੇਤਰਾਂ ਦੇ ਵਿੱਚ ਗੜਗੜਾਹਟ ਆ ਜਿਹੜੀ ਉਹ ਆਪਾਂ ਨੂੰ ਅੱਧੀ ਕੁ ਰਾਤ ਤੋਂ ਬਾਅਦ ਸੁਣਾਈ ਦੇਣ ਲੱਗ ਜੂਗੀ। ਅਤੇ ਜਿੱਥੇ ਜਿੱਥੇ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ, ਜ਼ਰੂਰ ਸਵੇਰ ਦੇ ਸਮੇਂ ਤੱਕ ਕਮੈਂਟ ਬਾਕਸ ਮੈਸੇਂਜਰ ਦੇ ਉੱਤੇ ਸਤਿਗੁਰ ਭੰਗੂ ਦੀ I D, ਜੋ ਆਪਣੀ ਫੇਸਬੁੱਕ I D ਆ, ਉਸ ਦੇ ਮੈਸੇਂਜਰ ਵਿੱਚ, ਜਾਂ ਤੁਸੀਂ ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ WhatsApp number ਦੇ ਉੱਤੇ ਸਾਨੂੰ ਸ਼ੋਰਟ ਵੀਡੀਓ ਸ਼ੇਅਰ ਕਰ ਸਕਦੇ ਹੋ, ਜਾਂ ਜਿੱਥੇ ਵੀ ਕੋਈ ਵੀ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ, ਜਿਵੇਂ ਗੜੇਮਾਰੀ ਦੀ ਹੋ ਗਈ, ਤਾਂ ਉਹ ਤਸਵੀਰ ਤੁਸੀਂ ਆਪਣੇ ਇਲਾਕੇ ਦੀ ਸਾਨੂੰ ਭੇਜਣੀ ਚਾਹੋਗੇ ਤਾਂ ਜ਼ਰੂਰ ਸਾਨੂੰ ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ WhatsApp number ਦੇ ਉੱਤੇ ਸ਼ੇਅਰ ਕਰ ਸਕਦੇ ਹੋ। ਤਾਂ ਤੁਹਾਡੀ ਪਲ ਪਲ ਦੀ ਅਪਡੇਟ ਹੈ ਜਿਹੜੀ ਅਸੀਂ ਮੌਸਮ ਦੀ ਅੱਗੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਦੇ ਰਹਾਂਗੇ। ਅਤੇ ਇਸੇ ਤਰ੍ਹਾਂ ਬਣੇ ਰਹੋ, ਸਵੇਰ ਦੇ ਸਮੇਂ ਅਪਡੇਟ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ ਦੋਸਤੋ। ਅਤੇ ਜੋ ਮੀਂਹ ਦੀਆਂ ਕਾਰਵਾਈਆਂ ਨੇ ਉਹ ਅਸੀਂ ਕਹਿ ਸਕਦੇ ਹਾਂ ਅੱਸੀ ਤੋਂ ਨੱਬੇ ਪਰਸੈਂਟ ਪੂਰੇ ਪੂਰੇ ਜਿਹੜੇ ਚਾਂਸ ਬਣ ਚੁੱਕੇ ਨੇ। ਮੀਂਹ ਹੈ ਜਿਹੜਾ ਉਹ ਸਵੇਰ ਦੇ ਸਮੇਂ ਤੱਕ ਪੈਂਦਾ ਹੋਇਆ ਨਜ਼ਰ ਆਊਗਾ। ਅੱਧੀ ਰਾਤ ਤੋਂ ਬਾਅਦ ਜ਼ਿਆਦਾ ਹੋ ਜਾਊਗਾ ਥੋੜ੍ਹਾ ਜਿਹਾ ਹੁਣ, ਅਤੇ ਅੱਧੀ ਰਾਤ ਤੋਂ ਪਹਿਲਾਂ ਥੋੜ੍ਹੀ ਹਲਕੀ ਫੁਲਕੀ ਕਿਣਮਣ ਕਣੀ ਬਠਿੰਡਾ, ਫਿਰੋਜ਼ਪੁਰ, ਸ੍ਰੀ ਮੁਕਤਸਰ ਸਾਹਿਬ, ਮਾਨਸਾ, ਫਾਜ਼ਿਲਕਾ, ਅਬੋਹਰ ਇਹਨਾਂ ਇਲਾਕਿਆਂ ਵੱਲੋਂ ਜਿਹੜੀ ਇਹ ਕਾਰਵਾਈਆਂ ਹੁੰਦੀਆਂ ਹੋਈਆਂ ਆਪਾਂ ਨੂੰ ਨਜ਼ਰ ਆਉਣਗੀਆਂ। ਅਤੇ ਹੋਰ ਅਪਡੇਟ ਆਊਗੀ, ਸਵੇਰ ਦੇ ਸਮੇਂ ਲਾਈਵ ਹੋਵਾਂਗੇ ਜਾਂ ਵੀਡੀਓ ਬਣਾ ਕੇ ਸਾਂਝੀ ਕਰਾਂਗੇ। ਅਤੇ ਕੱਲ੍ਹ ਨੂੰ ਦੇਰ ਸ਼ਾਮ ਤੱਕ ਇਹ ਸਿਸਟਮ ਇਸੇ ਤਰ੍ਹਾਂ ਐਕਟਿਵ ਰਹੂਗਾ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।